ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਆਪਣੇ ਕੋਲ ਇੱਕ ਵੀਡੀਓ ਆਈ ਹੈ ਚੜ੍ਹਦੇ Punjab ਤੋਂ, ਆਪਾਂ ਨੂੰ ਵੀਰੇ ਇੱਕ ਨੇ ਸੈਂਡ ਕੀਤੀ ਹੈ ਕਿ ਜਸਵਿੰਦਰ ਭੱਲਾ ਸਾਹਿਬ ਦੇ ਜਿਹੜੇ ਬਹੁਤ ਕਲੋਜ਼ਲੀ Best Friend ਸੀਗੇ ਸ਼ਰਮਾ ਸਾਹਿਬ, ਠੀਕ ਹੈ।
ਸ਼ਰਮਾ ਜੀ, ਹਮ।
ਸ਼ਰਮਾ ਸਾਹਿਬ ਨੇ ਅੱਜ ਮਤਲਬ ਕਿ ਆਪਣਾ ਇੱਕ ਚੈਨਲ ਹੈ, ਕ੍ਰੈਡਿਟ ਜਿਹੜਾ ਉਹਨਾਂ ਨੂੰ ਹੀ ਜਾਂਦਾ ਹੈ, ਆਪਣਾ ਸਤਰੰਗੀ ਚੈਨਲ ਵਾਲੇ ਨੇ, ਠੀਕ ਹੈ, ਸਤ ਸਤਰੰਗ ਸਤਰੰਗ, ਠੀਕ ਹੈ।
ਹਾਂ, ਸਤਰੰਗੀ ਚੈਨਲ ਸਤਰੰਗ।
ਉਹਨਾਂ ਨੇ ਇਹਨਾਂ ਦਾ ਇੰਟਰਵਿਊ ਲਿਆ ਹੈ ਤੇ ਉਹਨਾਂ ਨੇ ਜਿਹੜੀਆਂ ਭੱਲਾ ਸਾਹਿਬ ਦੇ ਬਾਰੇ 'ਚ ਗੱਲਾਂ ਕੀਤੀਆਂ ਨੇ ਕਿ ਜਿਹੜੀਆਂ ਉਹਨਾਂ ਨੇ ਆਪਣੇ Best Friend ਯਾਰੀ ਦੀਆਂ ਗੱਲਾਂ ਨੂੰ ਕੀਤੀਆਂ ਨੇ, ਠੀਕ ਹੈ। ਕਿਉਂਕਿ ਜ਼ਾਹਰੀ ਗੱਲ ਇੱਕ ਨਾ ਗੱਲ ਇਹ ਵੇ ਕਿ ਜਦੋਂ ਦੋ ਯਾਰ ਹੁੰਦੇ ਨੇ ਨਾ, ਉਹਨਾਂ ਨੇ ਪਤਾ ਨਹੀਂ ਕੀ ਕੁਝ ਸੋਚਿਆ ਹੁੰਦਾ ਹੈ, ਠੀਕ ਹੈ।
ਬਿਲਕੁਲ।
ਕਿਉਂਕਿ ਕਈ ਯਾਰੀ ਐਸੀ ਹੁੰਦੀ ਹੈ ਕਿ ਜਿਹੜੀ ਭਰਾਵਾਂ ਨਾਲੋਂ ਵੱਧ ਕੇ ਹੁੰਦੀ ਹੈ, ਠੀਕ ਹੈ,
ਜੋ ਉਹਨਾਂ 'ਚ ਹਾਂਜੀ, ਕੋਈ ਐਸੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਬੰਦਾ ਹਰ ਕਿਸੇ ਨਾਲ ਸਾਂਝੀਆਂ ਨਹੀਂ ਕਰਦਾ, ਲੇਕਿਨ ਉਹ ਯਾਰ ਯਾਰ ਦੇ ਨਾਲ ਹੀ ਸਾਂਝੀਆਂ ਕੀਤੀਆਂ ਜਾਂਦੀਆਂ ਨੇ।
ਨਹੀਂ ਕਰ ਸਕਦਾ। ਬਿਲਕੁਲ,
ਤੇ ਅੱਜ ਅਸੀਂ ਉਹਨਾਂ ਦੀਆਂ ਗੱਲਾਂ ਸੁਣਾਂਗੇ ਤੇ ਭੱਲਾ ਸਾਹਿਬ ਦੀਆਂ ਯਾਦਾਂ ਜਿਹੜੀਆਂ ਨੇ ਉਹਨਾਂ ਨੂੰ ਮਤਲਬ ਤਾਜ਼ਾ ਕਰਾਂਗੇ।
ਤਾਜ਼ਾ ਕਰਾਂਗੇ, ਬਿਲਕੁਲ। ਚਲੋ ਪਹਿਲੇ ਦੇਖੀਏ ਜ਼ਰਾ।
ਚਲੋ ਪਹਿਲੇ ਵੀਡੀਓ ਵੇਖ ਲਓ।
ਜੋੜੀਆਂ ਕਲਾਕਾਰਾਂ ਦੀਆਂ ਬਹੁਤ ਬਣਦੀਆਂ, ਬਹੁਤ ਟੁੱਟਦੀਆਂ ਅਤੇ ਤੁਹਾਡੀ ਜੋੜੀ ਟੁੱਟਦੀ ਨਹੀਂ। ਅਤੇ ਮੈਨੂੰ ਲੱਗਦਾ ਸੀ ਵੀ ਅੱਜ ਉਸ ਜੋੜੀ ਨੂੰ ਨਜ਼ਰ ਲੱਗ ਗਈ ਕਿ ਅਸੀਂ ਆਪਸੀ ਮਨ ਮੁਟਾਵ ਵਗੈਰਾ ਟੁੱਟੇ ਨਹੀਂ, ਪਰ ਪਰਮਾਤਮਾ ਨੇ ਮੇਰਾ ਉਹ ਭਰਾਵਾਂ ਵਰਗਾ ਦੋਸਤ ਖੋਹ ਲਿਆ ਅਤੇ ਜੋੜੀ ਟੁੱਟ ਗਈ ਅੱਜ।
ਓਏ ਹੋਏ
ਤੇ ਆਏ ਬੀਨੂ ਢਿੱਲੋਂ ਜੀ, ਇੱਥੇ ਆਪਣੇ ਸਮੀਪ ਕੰਗ ਜੀ ਆਏ, ਉਹਨਾਂ ਨੇ ਕਿਹਾ ਕੈਰੀ ਜੱਟਾ ਫੋਰ ਲਿਖ ਰਹੇ ਹਾਂ, ਭੱਲਾ ਜੀ ਤੁਹਾਡਾ ਰੋਲ ਲਿਖ ਰਹੇ ਹਾਂ। ਬੜੇ ਚਿਹਰੇ 'ਤੇ ਰੌਣਕ ਆ ਗਈ, ਕਹਿੰਦਾ ਮੈਂ ਰੋਲ ਕਰੂੰਗਾ। ਅਸੀਂ ਸੋਚਦੇ ਸੀ ਕਿ ਭੱਲਾ ਜੀ ਦੁਬਾਰਾ ਗਿੱਝਣਗੇ, ਪਰ ਉਹ ਕੁਦਰਤ ਨੂੰ ਮਨਜ਼ੂਰ ਨਹੀਂ ਸੀ ਜੀ। ਉਹਨਾਂ ਨੇ ਕਦੀ ਆਵਾਜ਼ ਮਾਰਨੀ ਭੱਲੇ ਨੂੰ, ਕਹਿਣਾ ਬੱਲੇ ਇੱਧਰ ਆ, ਬੱਲੇ ਭੱਲੇ ਇੱਧਰ ਆ। ਮੈਨੂੰ ਕੀ ਦੁਨੀਆ ਭੱਲਾ ਸਾਹਿਬ ਕਹਿੰਦੀ ਹੈ ਜੀ, ਪਰ ਮੈਨੂੰ ਲੱਗਦਾ ਕਿ ਅੱਜ ਨਾਂ ਅਧੂਰਾ ਹੋ ਗਿਆ।
Punjabi ਇੰਡਸਟਰੀ ਦੇ ਲੈਜੈਂਡ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਨੇ। ਹਾਲਾਂਕਿ ਜਦੋਂ ਤੋਂ ਖਬਰ ਉਹਨਾਂ ਦੇ ਚਾਹਣ ਵਾਲੇ ਔਰ Punjabi ਇੰਡਸਟਰੀ ਦੇ ਲੋਕ ਸੁਣਦੇ ਨੇ ਤਾਂ ਅੱਖਾਂ ਨਮ ਹੋ ਜਾਂਦੀਆਂ ਨੇ। ਸਾਡੇ ਨਾਲ ਸ਼ਰਮਾ ਜੀ ਨੇ, ਬਾਲਮੁਕੰਦ ਸ਼ਰਮਾ ਜੀ, ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਜੈ ਵੀਰੂ ਤਾਂ ਨਹੀਂ ਕਹੂੰਗਾ, ਤੁਹਾਡੀ ਤੁਹਾਡਾ ਯਾਰਾਨਾ ਲਗਭਗ ਅਠਤਾਲੀ ਪੰਜਾਹ ਸਾਲ ਹੋ ਗਏ। ਹਰ ਇੱਕ ਅਪ ਡਾਊਨਸ ਤੁਸੀਂ ਇਕੱਠੇ ਦੇਖੇ, ਹਰ ਇੱਕ ਯਾਦਾਂ ਕਾਫੀਆਂ ਹੋਣਗੀਆਂ ਤੁਹਾਡੀਆਂ। ਔਰ ਮੈਨੂੰ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਤੁਸੀਂ ਹਰ ਦਿਨ ਜਸਵਿੰਦਰ ਭੱਲਾ ਸਾਹਿਬ ਨੂੰ ਮਿਲਣ ਜਾਂਦੇ ਸੀਗੇ, ਹਾਲਾਂਕਿ ਡਾਕਟਰਾਂ ਨੇ ਮਨਾ ਕੀਤਾ ਸੀ, ਪਰ ਉਸ ਕਰਕੇ ਵੀ ਤੁਸੀਂ ਇੰਨਾ ਉਹਨਾਂ ਨੂੰ ਪਿਆਰ ਕਰਦੇ ਸੀ, ਇੰਨਾ ਚਾਹੁੰਦੇ ਸੀ ਕਿ ਇਸ ਮੁ- ਮੁਸ਼ਕਿਲ ਘੜੀ ਦੇ ਵਿੱਚ ਵੀ ਤੁਸੀਂ ਉਹਨਾਂ ਦਾ ਸਾਥ ਨਹੀਂ ਛੱਡਿਆ। ਕੀ ਕਹਿਣਾ ਚਾਹੁੰਦੇ ਹੋ ਸਟਾਰਟਿੰਗ ਤੋਂ ਉਹਨਾਂ ਦੀ ਯਾਰੀ ਬਾਰੇ, ਜਸਵਿੰਦਰ ਸ- ਸਾਹਿਬ ਬਾਰੇ?
ਦੇਖੋ, ਸਾਨੂੰ ਅਕਸਰ ਕਹਿੰਦੇ ਸੀਗੇ ਵੀ ਛਣਕਾਟਾ ਜੋੜੀ ਜਿਹੜੀ ਆ ਉਹ ਇੰਨੇ ਸਾਲਾਂ ਤੋਂ ਨਿਰੰਤਰ ਚੱਲ ਰਹੀ ਆ, ਵੀ ਜੋੜੀਆਂ ਕਲਾਕਾਰਾਂ ਦੀਆਂ ਬਹੁਤ ਬਣਦੀਆਂ, ਬਹੁਤ ਟੁੱਟਦੀਆਂ ਅਤੇ ਤੁਹਾਡੀ ਜੋੜੀ ਟੁੱਟਦੀ ਨਹੀਂ। ਅਤੇ ਮੈਨੂੰ ਲੱਗਦਾ ਸੀ ਵੀ ਅੱਜ ਉਸ ਜੋੜੀ ਨੂੰ ਨਜ਼ਰ ਲੱਗ ਗਈ ਕਿ ਅਸੀਂ ਆਪਸੀ ਮਨ ਮੁਟਾਵ ਵਗੈਰਾ ਟੁੱਟੇ ਨਹੀਂ, ਪਰ ਪਰਮਾਤਮਾ ਨੇ ਮੇਰਾ ਉਹ ਭਰਾਵਾਂ ਵਰਗਾ ਦੋਸਤ ਖੋਹ ਲਿਆ ਅਤੇ
ਹਾਂ।
ਓਏ ਹੋਏ ਹੋਏ,
ਜੋੜੀ ਟੁੱਟ ਗਈ ਅੱਜ।
ਕੀ ਕੀ ਯਾਦ ਕੀ ਕੀ ਯਾਦਾਂ ਸੀਗੀਆਂ, ਕਿਉਂਕਿ ਤੁਹਾਡੇ ਨਾਲ ਤਾਂ ਬਹੁਤ ਯਾਦਾਂ ਜੁੜੀਆਂ, ਕੋਈ ਕਿੱਸੇ, ਕੋਈ ਜਸਵਿੰਦਰ ਸਾਹਿਬ ਬਾਰੇ, ਭੱਲਾ ਸਾਹਿਬ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਇਹ ਘੜੀ ਤਾਂ ਬਹੁਤੀਆਂ ਗੱਲਾਂ ਕਰਨ ਦੀ ਹੈ ਨਹੀਂ, ਕਿਉਂਕਿ ਸਾਰੇ ਆਪਾਂ ਬੜੇ ਸ਼ੋਕਗ੍ਰਸਤ ਹੈਗੇ ਹਾਂ। ਪਰ ਜਸਵਿੰਦਰ ਭੱਲਾ ਬਾਰੇ ਮੈਂ ਇੱਕੋ ਹੀ ਗੱਲ ਸਾਂਝੀ ਕਰੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਵੀ ਉਹ ਜਿੱਥੇ ਆਮ ਲੋਕਾਂ ਦੇ ਵਿੱਚ ਇੱਕ ਵਧੀਆ ਕਮੇਡੀਅਨ, ਵਧੀਆ ਕਲਾਕਾਰ ਸੀ, ਉਹ ਤੋਂ ਵੱਡਾ ਇਨਸਾਨ ਸੀ ਜਿਹਨੂੰ ਮੈਂ ਮਾਣਿਆ ਪਿਛਲੇ ਅਠਤਾਲੀ ਸਾਲਾਂ 'ਚ। ਉਹਨੇ ਇਸ ਕਲਯੁਗੀ ਸਮਾਜ 'ਚ ਇੱਕ ਸਤਯੁਗੀ ਪੁੱਤਰ, ਇੱਕ ਸਤਯੁਗੀ ਪਤੀ, ਇੱਕ ਭਰਾ ਬਣ ਕੇ ਦਿਖਾਇਆ ਅਤੇ ਇੱਕ ਛੱਤ ਹੇਠ ਆਪਣੇ ਮਾਤਾ ਪਿਤਾ, ਆਪਣੇ ਪੁੱਤਰ ਨੂੰ, ਆਪਣੇ ਆਪਣੀ ਵਾਈਫ, ਇਹ ਜਦੋਂ ਤਿੰਨ ਪੀੜ੍ਹੀਆਂ ਇੱਕ ਛੱਤ ਹੇਠ ਉਹਨੇ ਵਧੀਆ ਨਿਭਾ ਕੇ ਦਿਖਾਈਆਂ। ਮੈਂ ਕਹਿੰਦਾ ਜਸਵਿੰਦਰ ਸਿੰਘ, ਤੂੰ ਸਹੀ ਐਗਜ਼ਾਮਪਲ, ਰੋਲ ਮਾਡਲ ਆ ਸਮਾਜ ਵਾਸਤੇ ਕਿ ਅੱਜ ਦੇ ਜਿਹੜਾ ਸਮਾਜ ਕਿੱਧਰ ਨੂੰ ਜਾ ਰਿਹਾ, ਤੁਸੀਂ ਸਾਂਝੀ ਪਰਿਵਾਰ ਪ੍ਰਣਾਲੀ ਪ੍ਰਣਾਲੀ ਨੂੰ ਜਾਰੀ ਰੱਖਿਆ।
ਕੋਈ ਚੀਜ਼ ਹੈਗੀ ਹੈ ਜਿ- ਜਿਹੜੀ ਪਾਰਟਿਕੂਲਰ ਤੁਸੀਂ ਭੱਲਾ ਸਾਹਿਬ ਨੂੰ ਕਹਿੰਦੇ ਹੋ ਜਾਂ ਭੱਲਾ ਸਾਹਿਬ ਅ, ਤੁਹਾਨੂੰ ਕਹਿੰਦੇ ਹੋਣ, ਕੋਈ ਕੋਈ ਚੀਜ਼, ਪੈਟ, ਕੋਈ ਯਾ- ਯਾਦਾਂ ਕੋਈ ਸਾਂਝੀਆਂ ਕਰਨੀ ਚਾਹੋ?
ਦੇਖੋ, ਭੱਲਾ ਸਾਹਿਬ ਨੂੰ ਮੈਂ ਇਹੀ ਕਹੂੰਗਾ ਕਿ ਭੱਲਾ ਸਾਹਿਬ ਮੇਰੇ ਪਥ ਪ੍ਰਦਰਸ਼ਕ ਸੀ, ਰਹਿਨੁਮਾ ਸੀ, ਮੇਰੇ ਵੱਡੇ ਭਰਾ ਸੀ। ਉਹਨਾਂ ਨੇ ਮੇਰੇ ਵਾਸਤੇ ਜੋ ਕੀਤਾ ਮੈਂ ਜ਼ਿੰਦਗੀ ਭਰ ਭੁੱਲੂੰਗਾ ਨਹੀਂ। ਅਤੇ ਮੈਨੂੰ ਲੱਗਦਾ ਕਿ ਜੇ ਕੁਛ ਦੇਰ ਸਾਨੂੰ ਹੋਰ ਸਮਾਂ ਦਿੰਦੇ ਤਾਂ ਛਨਕਾਟੇ ਨੂੰ ਦੁਬਾਰਾ ਖੜ੍ਹਾ ਕਰਨ 'ਚ ਅਸੀਂ ਇੱਕ ਸੁਪਨਾ ਸਜੋ ਰਹੇ ਸੀਗੇ, ਕੁਛ ਨਵੇਂ ਰੂਪ 'ਚ ਛਨਕਾਟਾ ਕੋਈ ਵੈਬ ਸੀਰੀਜ਼ ਰੂਪ 'ਚ ਲੈ ਕੇ ਆਈਏ, ਉਹਦੀ ਲਿਖਣੀ ਸ਼ੁਰੂ ਹੋ ਗਈ ਸੀ, ਪਰ ਕੁਦਰਤ ਨੇ ਸਾਡਾ ਉਹ ਸੁਪਨਾ ਪੂਰਾ ਨਹੀਂ ਹੋਣ ਦਿੱਤਾ।
ਤੁਸੀਂ ਆਖਰੀ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਉਹਨਾਂ ਨੂੰ ਮਿਲੇ ਹੋ, ਤਾਂ ਗੱਲਬਾਤ ਭੱਲਾ ਸਾਹਿਬ ਦੇ ਨਾਲ ਉਸ ਸਮੇਂ ਹੁੰਦੀ ਸੀਗੀ? ਭੱਲਾ ਸਾਹਿਬ ਸਹੀ ਸੀਗੇ? ਕੀ ਕੰਡੀਸ਼ਨ ਸੀਗੀ ਭੱਲਾ ਸਾਹਿਬ ਦੀ ਤੇ ਉਸ ਸਮੇਂ ਕੀ ਕੁਝ ਗੱਲਬਾਤ ਹੁੰਦੀ ਸੀਗੀ?
ਸਾਡੀ ਤਾਂ ਲਗਭਗ ਰੋਜ਼ ਮੁਲਾਕਾਤ ਸੀ, ਕਿਉਂਕਿ ਮੈਂ ਥ੍ਰੀ ਬੀ ਟੂ ਰਹਿੰਦਾ, ਉਹ ਸੱਤ ਫੇਜ਼ ਰਹਿੰਦੇ ਸੀ, ਪੰਜ ਮਿੰਟ ਦਾ ਡਰਾਈਵ ਆ। ਸ਼ਾਮ ਨੂੰ ਅਸੀਂ, ਮੈਂ ਅਤੇ ਮੇਰੀ ਵਾਈਫ ਖਾਣਾ ਖਾਣ ਤੋਂ ਬਾਅਦ ਅਸੀਂ ਸ਼ਾਮ ਨੂੰ ਚਾਹ ਭੱਲਾ ਸਾਹਿਬ ਪੀਂਦੇ ਸੀ ਆ ਕੇ, ਅੱਠ ਵਜੇ, ਨੌ ਵਜੇ, ਦਸ ਵਜੇ ਰਾਤ ਨੂੰ ਬਹਿ ਕੇ ਜਾਣਾ, ਤਾਂ ਉਹੀ ਦੋਸਤੀ ਦੀਆਂ ਗੱਲਾਂ ਚੱਲਦੀਆਂ ਹੁੰਦੀਆਂ ਸੀਗੀਆਂ। ਉਹਨਾਂ ਨੇ ਕਹਿਣਾ ਕਿ ਮੈਂ ਕਾਇਮ ਹੋ ਜਾ। ਕੁਛ ਦਿਨ ਪਹਿਲਾਂ ਇੱਥੇ ਆਏ ਬੀਨੂ ਢਿੱਲੋਂ ਜੀ, ਇੱਥੇ ਆਪਣੇ ਸਮੀਪ ਕੰਗ ਜੀ ਆਏ, ਉਹਨਾਂ ਨੇ ਕਿਹਾ ਅਸੀਂ ਕੈਰੀ ਜੱਟਾ ਫੋਰ ਲਿਖ ਰਹੇ ਹਾਂ, ਭੱਲਾ ਜੀ ਤੁਹਾਡਾ ਰੋਲ ਲਿਖ ਰਹੇ ਹਾਂ। ਬੜੇ ਚਿਹਰੇ 'ਤੇ ਰੌਣਕ ਆ ਗਈ, ਕਹਿੰਦਾ ਮੈਂ ਰੋਲ ਕਰੂੰਗਾ। ਅਸੀਂ ਸੋਚਦੇ ਸੀ ਕਿ ਭੱਲਾ ਜੀ ਦੁਬਾਰਾ ਗਿੱਝਣਗੇ, ਪਰ ਉਹ ਕੁਦਰਤ ਨੂੰ ਮਨਜ਼ੂਰ ਨਹੀਂ ਸੀ ਜੀ।
ਤੁਸੀਂ ਡੇਲੀ ਮਿਲਣ ਆਉਂਦੇ ਸੀਗੇ, ਕੋਈ ਆ ਜਦੋਂ ਭੱਲਾ ਸਾਹਿਬ ਨੂੰ ਪਤਾ ਲੱਗਾ, ਕਹਿ ਰਹੇ ਕਿ ਭੱਲਾ ਸਾਹਿਬ ਰਿਕਵਰ ਵੀ ਹੋ ਰਹੇ ਸੀ, ਪਰ ਕੁਝ ਉਹਨਾਂ ਨੇ ਕਿਹਾ ਇੱਦਾਂ ਦਾ ਕਿ ਕੱਲ੍ਹ ਨੂੰ ਉਹਨਾਂ ਨੇ ਨਹੀਂ ਰਹਿਣਾ ਜਾਂ ਤਬੀਅਤ ਠੀਕ ਨਹੀਂ ਰਹਿੰਦੀ ਉਹਨਾਂ ਦੀ, ਕੁਛ ਇੱਦਾਂ ਦਾ ਮੈਸੇਜ ਦਿੱਤਾ ਸੀ ਤੁਹਾਨੂੰ ਉਹਨਾਂ ਨੇ?
ਨਹੀਂ, ਕਲੀਅਰ ਕੱਟ ਤਾਂ ਨਹੀਂ ਕਹਿ ਸਕਦੇ, ਬਟ ਉਹਨਾਂ ਦੀ ਆਕਾਸ਼ਬਾਣੀ ਕੁਛ ਐਸੀ ਸੀਗੀ ਜਿਹੜਾ ਭਾ ਕਰਕੇ ਉਹ ਮੈਨੂੰ ਥੋੜ੍ਹਾ ਇਸ਼ਾਰਾ ਕਰਦੇ ਸੀਗੇ। ਜਦੋਂ ਮੈਂ ਹੈਦਰਾਬਾਦ ਜਾਣਾ ਸੀਗਾ, ਮੰਗਲਵਾਰ ਮੇਰੀ ਫਲਾਈਟ ਸੀਗੀ, ਦੋ ਤਿੰਨ ਦਿਨ ਲਈ ਜਾਣਾ ਸੀ ਮੈਂ, ਅਤੇ ਮੈਂ ਮਿਲਣ ਆਇਆ ਅਤੇ ਮੈਂ ਕਿਹਾ ਜਸਵਿੰਦਰ ਮੈਂ ਤਿੰਨ ਦਿਨ ਲਈ ਬਾਹਰ ਜਾਣਾ, ਥੋੜ੍ਹਾ ਉਦਾਸ ਵੀ ਹੋਏ, ਛੇਤੀ ਮੁੜ ਆਈਂ। ਅਤੇ ਮੈਂ ਕਿਹਾ ਮੈਂ ਸ਼ੁੱਕਰਵਾਰ ਮੁੜ ਆਉਣਾ, ਪਰ ਮੈਂ ਵੀਰਵਾਰ ਹੀ ਮੁੜ ਆਇਆ ਕਿਉਂਕਿ ਉਹ ਢਿੱਲੇ ਹੋ ਗਏ ਸੀਗੇ ਅਤੇ ਸ਼ੁੱਕਰਵਾਰ ਸਵੇਰੇ ਉਹ ਪੂਰੇ ਹੋ ਗਏ। ਸੋ ਮੈਨੂੰ ਲੱਗਦਾ ਕਿ ਜੋ ਦਿਲੋਂ ਪਿਆਰ ਕਰਦੇ ਸੀ ਉਸ ਉਹਦਾ ਮੋੜਾ ਮੈਂ ਨਹੀਂ ਮੋੜ ਸਕਿਆ, ਪਰ ਮੈਂ ਇਹ ਦੁਆ ਕਰਦਾ ਕਿ ਜਿੱਥੇ ਮੇਰਾ ਵੀਰ ਰਵੇ ਉਸ ਦੁਨੀਆ ਵਿੱਚ ਵੀ ਖੁਸ਼ੀਆਂ ਵੰਡੇ।
ਤੁਹਾਨੂੰ ਬਾਲਾ ਕਹਿ ਕੇ ਸੱਦਦੇ ਸੀਗੇ, ਤੁਹਾਡਾ ਆਪਸ 'ਚ ਰਿਸ਼ਤਾ ਕਿੱਦਾਂ ਦਾ ਸੀਗਾ? ਤੁਸੀਂ ਅ, ਵੱਡਾ ਭਰਾ ਮੰਨਦੇ ਸੀ ਭੱਲਾ ਸਾਹਿਬ ਨੂੰ, ਕਿੱਦਾਂ ਦਾ ਰਿਸ਼ਤਾ?
ਉਹਨਾਂ ਨੂੰ ਸਭ ਕੁਝ ਮੰਨਦਾ ਸੀ, ਵੱਡੇ ਭਰਾ ਤਾਂ ਹੈਗੇ ਸੀਗੇ, ਪਰ ਭੱਲਾ ਬਾਲਾ ਬਾਲਾ ਭੱਲਾ। ਸਾਡੇ ਇੱਕ ਬੜਾ ਸੀਨੀਅਰ ਪੋਲੀਟੀਸ਼ੀਅਨ ਜੱਸੋਵਾਲ ਸਾਹਿਬ ਸੀ, ਉਹ ਕਹਿੰਦੇ ਹੁੰਦੇ ਸੀ ਤੁਸੀਂ ਨਾ ਇੱਕ ਤਸਵੀਰ ਦੇ ਦੋ ਪਾਸੇ ਹੈਗੇ ਆ, ਪਿੰਡਾਂ 'ਚ ਤੁਸੀਂ ਤਾਂ ਜੰਮੇ ਨਹੀਂ ਹੋਣੇ, ਬੱਚੇ ਬੱਸਾਂ 'ਚ ਇੱਕ ਕਿਤਾਬ ਵਿਕਦੀ ਹੁੰਦੀ ਸੀ, ਉਹ 'ਚ ਕਹਿਣਾ ਬੰਦਾ ਬੁੜੀ ਬੰਦਾ ਬੁੜੀ ਬੰਦਾ ਬੁੜੀ ਭੱਲਾ ਬਾਲਾ ਭੱਲਾ ਬਾਲਾ, ਯਾਨੀ ਕਹਿੰਦੇ ਸੀ ਇੱਕ ਤਸਵੀਰ ਦੋ ਪਾਸੇ ਆ ਸਿੱਕੇ ਦੇ। ਤੁਸੀਂ ਕਹਿੰਦੇ ਸੀ ਤੁਸੀਂ ਪੂਰਕ ਹੋ, ਤੁਸੀਂ ਅੱਡ ਅੱਡ ਕੇ ਦੇਖ ਨਹੀਂ। ਉਹਨਾਂ ਨੇ ਕਦੀ ਆਵਾਜ਼ ਮਾਰਨੇ ਭੱਲੇ ਨੂੰ ਕਹਿਣਾ ਬਾਲੇ ਇੱਧਰ ਆ, ਬਾਲੇ ਭੱਲੇ ਇੱਧਰ ਆ। ਮੈਨੂੰ ਕਈ ਦੁਨੀਆ ਭੱਲਾ ਸਾਹਿਬ ਕਹਿੰਦੀ ਹੈ ਜੀ। ਮੈਨੂੰ ਖੁਸ਼ੀ ਹੁੰਦੀ ਆ ਕਿ ਸਾਡਾ ਨਾਂ ਇੰਨਾ ਕੁ ਜੁੜ ਗਿਆ ਆਪਸ 'ਚ ਕਿ ਸਾਡਾ ਇੱਕ ਦੂਜੇ ਪੂਰਕ ਬਣ ਕੇ ਜੀਵੇ ਆ, ਪਰ ਮੈਨੂੰ ਲੱਗਦਾ ਕਿ ਅੱਜ ਨਾਂ ਅਧੂਰਾ ਹੋ ਗਿਆ।
ਇੰਨੇ ਪੜ੍ਹੇ ਲਿਖੇ ਅ, ਭੱਲਾ ਸਾਹਿਬ ਸੀਗੇ, ਪੀ ਐਚ ਡੀ ਕੀਤੀ ਹੋਈ ਸੀ, ਪ੍ਰੋਫੈਸ਼ਨ ਉਹਨਾਂ ਨੇ ਅਸਿਸਟੈਂਟ ਪ੍ਰੋਫੈਸਰ ਤੋਂ ਸ਼ੁਰੂ ਕੀਤਾ। ਲੱਗਦਾ ਕਿ ਇੰਨਾ ਪੜ੍ਹਾ ਲਿਖਿਆ, ਇੰਨਾ ਸੂਝਵਾਨ, ਇੰਨੀ ਹੰਬਲ ਪਰਸਨੈਲਿਟੀ, ਇੰਨਾ ਪੋਜ਼ੀਟਿਵ ਔਰੇ ਵਾਲਾ ਇਨਸਾਨ ਮੁੜ ਕੇ ਪੰਜਾਬੀ ਇੰਡਸਟਰੀ ਦੇ ਵਿੱਚ ਆ ਸਕਦਾ?
ਦੇਖੋ, ਪੰਜਾਬੀ ਇੰਡਸਟਰੀ ਤਾਂ ਬਹੁਤ ਕਲਾਕਾਰ ਆ ਰਹੇ ਆ, ਆਉਂਦੇ ਰਹਿਣਗੇ। ਜੋ ਭੱਲਾ ਸਾਹਿਬ ਮੀਲ ਪੱਥਰ ਗੱਡ ਗਏ ਆ, ਖਾਸ ਤੌਰ 'ਤੇ ਆਪਣੇ ਸਿੰਗਲ ਲਾਈਨਰ ਜਾਂ ਆਪਣੇ ਤਕੀਆ ਕਲਾਮ ਸਦਕਾ, ਉਹ ਰਹਿੰਦੀ ਦੁਨੀਆ ਤੱਕ ਪੰਜਾਬੀ ਯਾਦ ਰੱਖਣਗੇ।
ਹਾਏ ਹਾਏ ਹਾਏ,
ਬਿਲਕੁਲ।
ਚਾਹੇ ਉਹਨਾਂ ਦੇ ਫਿਲਮਾਂ ਦੇ ਡਾਇਲੋਗ ਸੀਗੇ, ਚਾਹੇ ਛਣਕਾਟੇ ਵਿੱਚ ਉਹਨਾਂ ਤਕੀਆ ਕਲਾਮ ਸੀਗੇ, ਉਹਨਾਂ ਕਰਕੇ ਭੱਲਾ ਸਾਹਿਬ ਜਿਉਂਦੇ ਰਹਿਣਗੇ ਸਾਡੇ ਵਿੱਚ।
ਬੇਸ਼ੱਕ ਬੇਸ਼ੱਕ।
ਆਖਰ ਆਖਰੀ ਸਵਾਲ ਹੈ ਮੇਰਾ, ਕੁਝ ਉਹਨਾਂ ਦੀ ਯਾਦ ਦੇ ਵਿੱਚ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿਣਾ ਚਾਹੂੰਗਾ ਕਿ ਜਸਵਿੰਦਰ ਭੱਲਾ ਦਾ ਜੋ ਦੇਣ ਹੈਗੀ ਆ ਦੁਨੀਆ ਦੇ ਵਿੱਚ, ਉਸ ਦੇਣ ਨੂੰ ਪੰਜਾਬੀ ਯਾਦ ਰੱਖਣ ਅਤੇ ਅਸੀਂ ਜੇ ਉਹਨਾਂ ਦਾ ਬੇਟਾ ਪੁਖਰਾਜ ਭੱਲਾ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਸਟਾਰ ਬਣ ਕੇ ਉੱਭਰੇਗਾ, ਉਹਦੇ ਰਾਹੀਂ ਜਸਵਿੰਦਰ ਭੱਲਾ ਨੂੰ ਦੇਖਾਂਗੇ ਅਤੇ ਜ ਪੁਖਰਾਜ ਭੱਲਾ ਨੂੰ ਮੈਂ ਦੁਆਵਾਂ ਦੇਣੀ ਚਾਹੂੰਗਾ। Thank you.
ਬਿਲਕੁਲ, ਬਾਲ ਮੁਕੰਦ ਸ਼ਰਮਾ ਜੀ ਸਾਡੇ ਨਾਲ ਸੀਗੇ, ਤਮਾਮ ਗੱਲਬਾਤ ਕੀਤੀ ਹੈ ਔਰ।
ਲੋ ਜੀ, ਦੇਖ ਲਓ, ਯਾਰੀ ਕਹਿੰਦਾ ਸਾਡੀ ਅਧੂਰੀ ਰਹਿ।
ਇਹ ਉਹ ਗੱਲਾਂ।
ਉਹ ਦੇਖੋ, ਔਰ ਆਪਾਂ ਇੱਕ ਵੀਡੀਓ ਦੇਖੀ ਸੀ ਜਿਹਦੇ ਵਿੱਚ ਉਹ ਕਹਿੰਦੇ ਪਏ ਸੀਗੇ ਕਿ ਮਤਲਬ ਕਿ ਮੇਰੇ ਖਿਆਲ ਕੋਵਿਡ ਦੇ ਦੌਰ ਦੇ ਵਿੱਚ ਇਹਨਾਂ ਨੇ ਮਤਲਬ ਕਿ ਸਟਾਰਟ ਕੀਤਾ ਸੀ ਕਿ ਯਾਰ ਅਸੀਂ ਆਪਣਾ ਛਨਕਾਟਾ ਜਿਹੜਾ ਨਾ ਉਹ ਰੀ ਹਾਂ ਰੀਸਟਾਰਟ ਕਰਨ ਲੱਗੇ ਹਾਂ ਦੁਬਾਰਾ ਫਿਰ ਉਹਨੂੰ, ਕਿਉਂਕਿ ਇੱਕ ਛਨਕਾਟਾ ਸੀ ਜਿਹੜਾ ਸੰਨ ਅਠਾਸੀ 'ਚ ਚੱਲਿਆ ਸੀਗਾ, ਠੀਕ ਹੈ, ਫਿਰ ਉਹਦੀਆਂ ਇੱਕ ਛਨਕਾਟਾ ਵਨ, ਛਨਕਾਟਾ ਟੂ, ਛਨਕਾਟਾ ਥ੍ਰੀ।
ਹਾਂ, ਛਣਕਾਟਾ ਵੈਬ ਸੀਰੀਜ਼ ਦੇ ਤੌਰ ਤੇ ਲਿਆ ਗਿਆ। ਹੂੰ। ਹਾਂ, ਹੁਣ ਕਹਿੰਦੇ ਸੀ ਸਤਾਈ ਸੌ ਦੀਆਂ ਨਿਕਲੀਆਂ ਸਨ ਤੇ ਫਿਰ ਅਸੀਂ ਇਹ ਸੋਚਿਆ ਸੀ ਕਿ ਅਸੀਂ ਹੁਣ ਨਾ, ਕਿਉਂਕਿ ਬੜਾ ਬੜੇ ਮੈਸੇਜ ਆਉਂਦੇ ਸੀ, ਜਿਹੜੇ ਭੈਣ ਭਰਾ ਨੇ ਸਾਨੂੰ ਪਹਿਲੇ ਵੇਖਿਆ ਹੋਇਆ ਸੀ ਸਾਡੇ, ਉਹ ਇਹ ਕਹਿੰਦੇ ਸੀ ਕਿ ਛਨਕਾਟਾ ਨੂੰ ਵਾਪਸ ਲੈ ਕੇ ਆਓ, ਆਪਣੀ ਪੂਰੀ ਟੀਮ ਨੂੰ ਵਾਪਸ ਲੈ ਕੇ ਆਓ ਤੁਸੀਂ ਸਾਰੇ, ਅਸੀਂ ਤੁਹਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਵੇਖਣਾ ਚਾਹੁੰਦੇ ਹਾਂ।
ਹਾਂ, ਠੀਕ ਹੈ, ਹੁਣ ਥੋੜਾ
ਫਿਰ ਇਸੇ ਚੀਜ਼ ਤੇ ਚੱਲਣ ਦਿਆ ਸੀ ਕਿ ਉਹ ਅਸੀਂ ਵੈਬ ਸੀਰੀਜ਼ ਦੇ ਤੌਰ ਤੇ ਲੈ ਆਈਏ ਜਾਂ ਕੋਈ ਵੀਡੀਓ ਦੇ ਤੌਰ ਤੇ ਉਹਨੂੰ ਸ਼ੂਟ ਕਰ ਲਈਏ, ਤੇ ਉਹ ਰੱਬ ਨੂੰ ਨਹੀਂ ਮਨਜ਼ੂਰ ਹੋਇਆ ਹੈ।
ਹੈ। ਅੱਛਾ, ਦੇਖ ਲਓ ਕਿ ਐਕਟਰ ਤੇ ਚੰਗੇ ਹੈ ਹੀ ਹੈ ਸੀਗੇ, ਇਨਸਾਨ ਵੇਖੋ ਕਿੰਨੇ ਚੰਗੇ ਕਿ ਜਿਹੜਾ ਮੈਂ ਕਹਿੰਦਾ ਯਾਰ ਅੱਜ ਕੱਲ੍ਹ ਦੇ ਦੌਰ 'ਚੋਂ ਬਹੁਤ ਚੰਗਾ ਇਨਸਾਨ ਹੈ ਕਿ ਜਿਹੜਾ ਇੱਕ ਛੱਤ ਥੱਲੇ ਆਪਣੀਆਂ ਤਿੰਨ ਪੀੜ੍ਹੀਆਂ ਰੱਖੀ ਰੱਖੇ, ਮਾਤਾ ਬਾਪੂ, ਹਾਂ, ਆਪ ਤੇ ਅੱਜ ਆਪਣੇ ਬੇਟੇ ਨੂੰ ਵੀ।
ਬਹੁਤ ਅੱਛੇ ਇਨਸਾਨ ਸਨ। ਵੇਖੋ, ਉਹਨਾਂ ਨੇ ਕਿਹਾ ਆਪਣੇ ਮਾਂ-ਬਾਪ, ਆਪ ਤੇ ਆਪਣੇ ਬੇਟੇ ਨੂੰ।
ਠੀਕ ਹੈ, ਬੜੀ ਗੱਲ ਹੈ ਕਿ ਸਮਝ ਲਓ ਕਿ ਭੱਲਾ ਸਾਹਿਬ ਦੇ ਬਾਰੇ 'ਚ ਅਸੀਂ ਇਹੀ ਕਹਿ ਸਕਦੇ ਹਾਂ ਕਿ ਯਾਰ ਭੱਲਾ ਸਾਹਿਬ ਨਾ ਤੇ ਜੋੜਦੇ ਸੀਗੇ।
ਮਤਲਬ ਵਾਕ ਰੋਲ ਮਾਡਲ ਸੀ ਸਾਰੀ ਦੁਨੀਆ ਵਾਸਤੇ।
ਹਾਂ, ਜੋੜਦੇ ਸੀ ਹਰ ਇੱਕ ਨੂੰ, ਕਿਸੇ ਨੂੰ ਟੁੱਟਣ ਨਹੀਂ ਸੀ ਦਿੰਦੇ, ਕਿਸੇ ਨੂੰ ਵੱਖ ਨਹੀਂ ਸੀ ਹੋਣ ਦਿੰਦੇ।
ਹਾਂ,
ਜਿਹੜੇ ਵੱਖ ਹੁੰਦੇ ਸੀ ਉਹਨਾਂ ਨੂੰ ਵੀ ਜੋੜਦੇ ਸੀ ਆਪਸ ਦੇ ਵਿੱਚ, ਠੀਕ ਹੈ।
ਉਹਨਾਂ ਨੂੰ ਵੀ ਜੋੜਦੇ ਸੀ।
ਔਰ ਇਹਨਾਂ ਦੀ ਯਾਰੀ ਦੇਖ ਲਓ, ਠੀਕ ਹੈ, ਪਰ ਕਮਾਲ ਹੈ ਕਿ ਵੇਖੋ ਨਾ।
ਚਾਲੀ ਤੋਂ ਪੰਜਾਹ ਸਾਲ ਕਹਿੰਦੇ ਹੋ ਚੱਲੇ ਨੇ ਕਿ ਅਸੀਂ ਸਾਡੇ ਹਾਂ ਸਾਡੇ ਕਹਿੰਦੇ ਅਸੀਂ ਆਪਣੇ ਮਨ ਮੁਟਾਵ ਦੀ ਵਜ੍ਹਾ ਤੋਂ, ਗੱਲਾਂ ਬਾਤਾਂ ਦੀ ਵਜ੍ਹਾ ਤੋਂ ਅਸੀਂ ਅਲੱਗਾ ਨਹੀਂ ਹੋਏ ਹੈ।
ਹਾਂ, ਮਤਲਬ ਮਤਲਬ ਛਨਕਾਟਾ ਸਟਾਰਟ ਇਹਨਾਂ ਨੇ ਕੀਤਾ ਸੀਗਾ। ਹਾਂ,
ਬੜੀ ਗੱਲ ਹੈ ਤੇ ਰੱਬ ਨੇ ਸਾਨੂੰ ਅਲੱਗਾ ਕਰ ਦਿੱਤਾ। ਕਹਿੰਦੇ ਰੱਬ ਦੀ ਮਰਜ਼ੀ ਹੈ, ਰੱਬ ਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ ਹੈ।
ਬਿਲਕੁਲ।
ਤੇ ਬਾਕੀ ਵੇਖਿਆ ਜਾਏ ਕਿ ਇੱਕ ਜਿਹੜਾ ਅੱਛਾ ਤੇ ਵਧੀਆ ਇਨਸਾਨ ਹੁੰਦਾ ਉਹੀ ਯਾਰੀ ਬੇਲੀ ਨੂੰ ਇੰਨੀ ਦੇਰ ਤੱਕ ਲੈ ਕੇ ਚੱਲ ਸਕਦਾ। ਲੇਕਿਨ ਜਿਵੇਂ ਵੇਖਿਆ ਜਾਏ, ਹਾਂ, ਮੇਰੇ ਵੱਡੇ ਭਾਈ ਨੇ ਮੇਰੇ ਵਾਸਤੇ ਉਹਨਾਂ ਨੇ ਜੋ ਕੀਤਾ ਨਾ, ਮੈਂ ਸਾਰੀ ਰਹਿੰਦੀ ਦੁਨੀਆ ਤੱਕ ਯਾਦ ਰੱਖਾਂਗਾ।
ਯਾਰੀ ਬੇਲੀ ਭਰਾ ਨਾਲੋਂ ਵੱਧ ਕੀਤੀ ਹੋਈ ਸੀ। ਉਹ ਕਹਿੰਦੇ ਮੇਰੇ ਵੱਡੇ ਭਾਈ ਵੀ ਹੈ, ਠੀਕ ਹੈ। ਨਾਲੇ ਨਾ ਨਾਲੇ ਗੱਲ ਇਹ ਵੇ ਕਿ ਮਿੱਟੀ ਦਾ ਤੂੰ ਬਣਿਆ ਯਾਰਾ, ਮਿੱਟੀ ਦੇ ਵਿੱਚ ਜਾਣਾ। ਇਨਸਾਨ ਜਿਹੜਾ ਨਾ ਉਹ ਮਿੱਟੀ ਦਾ ਬਣਾਇਆ ਗਿਆ, ਠੀਕ ਹੈ। ਸਾਡੀ ਜਿਹੜੀ ਪ੍ਰੀਤ ਹੈ ਨਾ, ਸਾਡੀ ਪ੍ਰੀਤ ਹੈਗੀ ਡਾਢੇ ਦੇ ਨਾਲ, ਠੀਕ ਹੈ।
ਬਿਲਕੁਲ।
ਰੱਬ ਦੀ ਜ਼ਾਤ ਡਾਢੀ ਹੈ, ਠੀਕ ਹੈ। ਇੱਕ ਨਾ ਇੱਕ ਦਿਨ ਢਹਿਣਾ ਹੈ, ਠੀਕ ਹੈ।
ਬਿਲਕੁਲ।
ਇਹ ਦੁਨੀਆ ਜਿਹੜੀ ਹੈ ਨਾ, ਇੱਕ ਨਾ ਹੁਣ ਦੇਖ ਲਓ, ਅਜ਼ਲਾਂ ਤੋਂ ਬਾਬੇ ਆਦਮ ਤੋਂ ਚੱਲਦੀ ਆ ਰਹੀ ਹੈ, ਠੀਕ ਹੈ।
ਬਿਲਕੁਲ।
ਹਜ਼ਾਰਾਂ ਹਜ਼ਾਰਾਂ ਲੱਖਾਂ ਜਿਹੜੇ ਨੇ, ਠੀਕ ਹੈ, ਨਵੇਂ ਬੱਚੇ ਪੈਦਾ ਹੋ ਰਹੇ ਨੇ, ਪੁਰਾਣੇ ਜਾਈ ਜਾ ਰਹੇ ਨੇ।
ਜਾ
ਕੋਈ ਬੁਢਾਪੇ 'ਚ ਜਾ ਰਿਹਾ, ਕੋਈ ਜਵਾਨੀ 'ਚ ਜਾ ਰਿਹਾ, ਕੋਈ ਛੋਟੇ ਹੁੰਦੇ ਜਾ ਰਿਹਾ, ਠੀਕ ਹੈ। ਇਹ ਨਿਜ਼ਾਮੇ ਕੁਦਰਤ ਹੈ, ਠੀਕ ਹੈ।
ਹੁਣ ਸਾਡੇ ਇਹਦੇ ਕੋਲ
ਇੱਥੇ ਸਿਰਫ ਆਪਾਂ ਨੂੰ ਸਬਰ ਸ਼ੁਕਰ ਕਰਨਾ ਚਾਹੀਦਾ, ਠੀਕ ਹੈ, ਕਿ ਰੱਬ ਦੀ ਮਰਜ਼ੀ ਸੀ ਯਾਰ।
ਹਾਂ ਹਾਂ, ਵੇਖੋ ਕਿ ਉਹ ਕਹਿੰਦੇ ਨੇ ਕਿ ਜਦੋਂ ਉਹ ਕਿ ਉਹਦਾ ਨਾਮ ਹੈ, ਮੈਂ ਚੱਲਣਾ ਸਾਂ, ਮੈਂ ਕਿਤੇ ਦੂਰ ਜਾਣਾ ਸੀ ਮੇਰੇ ਦੋ ਕੁ ਦਿਨ ਵਾਸਤੇ, ਮੈਂ ਉਹਨਾਂ ਨੂੰ ਕਿਹਾ ਮੈਂ ਚੱਲਾਂ ਤੇ ਉਦਾਸ ਵੀ ਹੋ ਗਏ ਤੇ ਕਹਿੰਦੇ ਛੇਤੀ ਮੁੜ ਆਈ ਹੈਂ।
ਨਹੀਂ ਹੈ
ਤੇ ਉਸ ਤੋਂ ਬਾਅਦ ਕਿ ਮੈਂ ਉਹਨਾਂ ਦੀ ਤਬੀਅਤ ਜ਼ਰਾ ਢਿੱਲੇ ਹੋ ਗਏ ਤੇ ਮੈਂ ਛੇਤੀ ਆ ਗਿਆ। ਮਤਲਬ ਇੰਨਾ ਕਿਸੇ ਨਾਲ ਪਿਆਰ ਤੇ ਲਗਨ ਹੁੰਦੀ ਹੈ।
ਹੈ ਹੈ
ਬਾਕੀ ਇਹ ਕਿ ਦੇਖੋ ਉਹਨਾਂ ਦੇ ਤੇ ਸਮਝ ਆ ਰਿਹਾ ਸੀ ਕਿ ਉਹ ਬਿਮਾਰ ਸਨ, ਸਾਰਾ ਕੁਛ ਸੀ। ਕਈ ਦਫਾ ਐਸਾ ਇੰਸੀਡੈਂਸ ਹੁੰਦਾ ਕਿ ਯਕਦਮ ਹੀ ਬੰਦੇ ਨੂੰ ਪਤਾ ਚੱਲਦਾ, ਸਡਨਲੀ ਆਹੋ।
ਸਡਨਲੀ ਸਡਨਲੀ ਜਿਹਨੂੰ ਕਹਿੰਦੇ ਆਪਾਂ।
ਤੇ ਵੇਖੋ ਸਾਡੇ ਜੰਜ ਇੱਥੇ ਹੋਇਆ ਸੀ, ਉਹ ਹੁਣ ਜਿਹੜੇ ਵਨ ਵਨ ਟੂ ਟੂ ਵਾਲੇ ਹੁਣ ਚਾਰੇ ਜਣੇ ਉਹਨਾਂ ਨੂੰ ਪਤਾ ਸੀ, ਗਏ ਤੇ ਉਹ ਕਿਸੇ ਕੰਮ ਦੇ ਸੀ ਤੇ ਇੱਕ ਮੋਟਰਸਾਈਕਲ ਵਾਲਿਆਂ ਨੂੰ ਬਚਾਉਂਦੇ ਬਚਾਉਂਦੇ ਉਹਨਾਂ ਦੀ ਜਾਨ ਚਲ
ਹਾਂ ਹਾਂ ਗੱਡੀ ਜਾ ਕੇ ਵੱਜੀ ਬੱਸ 'ਚ, ਉਹ ਚਾਰੇ ਵਿਚਾਰੇ ਮੌਕੇ ਤੇ ਸ਼ਹੀਦ ਹੋ ਗਏ, ਠੀਕ ਹੈ।
ਸ਼ਹੀਦ ਹੋ ਗਏ। ਉਹੀ ਮਤਲਬ ਬੰਦੇ ਨੂੰ ਤੇ ਪਤਾ ਨਹੀਂ ਚੱਲਦਾ ਹੈ, ਘਰੋਂ ਕੋਈ ਸੋਚ ਕੇ ਨਿਕਲਦਾ ਅਗਲਾ, ਮਤਲਬ ਇੰਨਾ ਨਹੀਂ ਪਤਾ ਕਿ ਸਾਨੂੰ ਅਗਲਾ ਸਾਹ ਆਣਾ ਵੀ ਹੈ ਕਿ ਨਹੀਂ ਆਣਾ।
ਹੂੰ ਬਿਲਕੁਲ। ਤੇ ਆਪਣੇ ਕੋਲ ਇੱਕ ਨਾਲ ਹੀ ਵੀਡੀਓ ਆਈ, ਆਪਾਂ ਨਾਲ ਹੀ ਵੀਡੀਓ ਚਲਾਉਂਦੇ ਆ ਕਿ ਗਿੱਪੀ ਭਾਜੀ ਤੇ ਆਪਣਾ ਗੁਰਪ੍ਰੀਤ ਘੁੱਗੀ ਸਾਹਿਬ ਤੇ ਨਾਲ ਆਪਣਾ ਬਿੰਨੂ ਢਿੱਲੋਂ ਵਗੈਰਾ, ਠੀਕ ਹੈ, ਇਹ ਸਾਰੇ ਭੋਗ ਦੇ ਮਤਲਬ ਪਹੁੰਚੇ ਹੋਏ ਨੇ, ਠੀਕ ਹੈ।
ਗੁਰਪ੍ਰੀਤ ਘੁੱਗੀ, ਇਹ ਜਿਹੜੇ ਉਹਨਾਂ ਦੇ ਭੋਗ ਦੇ ਉੱਤੇ ਇਕੱਠੇ ਹੋਏ ਨੇ ਤੇ
ਕਿਉਂਕਿ ਇੱਕ ਨਾ ਇਹਨਾਂ ਦਾ ਇੱਕ ਸਮਝ ਲਓ ਕਿ ਪੈਨਲ ਬਣਿਆ ਹੋਇਆ ਸੀਗਾ, ਯਾਰੀ ਦਾ ਪੈਨਲ ਬਣਿਆ ਸੀ, ਬਿੰਨੂ ਢਿੱਲੋਂ, ਕਰਮਜੀਤ ਅਨਮੋਲ, ਠੀਕ ਹੈ, ਉਸ ਤੋਂ ਬਾਅਦ ਆਪਣਾ ਗਿੱਪੀ ਭਾਜੀ, ਗੁਰਪ੍ਰੀਤ ਘੁੱਗੀ ਸਾਹਿਬ ਤੇ ਭੱਲਾ ਭਾਜੀ, ਠੀਕ ਹੈ।
ਹਾਂ ਹਾਂ ਹਾਂ
ਭੱਲਾ ਸਾਹਿਬ ਇਹ ਮਤਲਬ ਕਿ ਅੱਛਾ, ਫਿਰ ਜਦੋਂ ਇਹ ਪੰਜੋਂ ਪਰਦੇ ਤੇ ਆਉਂਦੇ ਸੀ ਨਾ, ਅਸੀਂ ਕਹਿੰਦੇ ਸੀ ਪੈ ਗਿਆ ਨੇਰ, ਠੀਕ ਹੈ।
ਬਸ ਹੋ ਗਈ ਆ।
ਹੁਣ ਵੀ ਇਹ ਫਿਲਮ ਵੇਖਣੀ ਲਾਜ਼ਮੀ ਹੈ, ਠੀਕ ਹੈ। ਤੇ ਚਲੋ ਜੀ, ਪਹਿਲੇ ਆਪਾਂ ਦੇਖੀਏ ਫਿਰ ਆਪਣਾ ਜ਼ਰਾ ਭੋਗ ਦਾ ਵੇਖ ਲਈਏ, ਠੀਕ ਹੈ।
ਥੋੜਾ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ ਤੇ ਉਸ ਤੋਂ ਬਾਅਦ
ਹਾਂ, ਸਾਂਝੀ ਕਰ ਲੈਂਦੇ ਹਾਂ।
ਗਰੇਵਾਲ Jaswinder Bhalla ਜੀ ਲਈ ਚਿਤਾ ਤਿਆਰ ਕਰ ਰਹੇ ਤੇ ਦੂਜੇ ਪਾਸੇ ਬਿੰਨੂ ਢਿੱਲੋਂ ਤੇ ਗੁਰਪ੍ਰੀਤ ਘੁੱਗੀ ਜਿਹੜੇ ਗਲ ਲੱਗ ਕੇ ਰੋ ਰਹੇ ਨੇ। Jaswinder Bhalla ਦੇ ਅੰਤਿਮ ਸੰਸਕਾਰ ਤੇ ਫੁੱਟ-ਫੁੱਟ ਰੋਏ ਬਿੰਨੂ ਢਿੱਲੋਂ, ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ ਤੇ ਹੋਰ ਵੀ ਕਈ ਪੰਜਾਬੀ ਇੰਡਸਟਰੀ ਦੇ ਸਟਾਰ ਪਹੁੰਚੇ। ਤੇ ਸਭ ਤੋਂ ਵੱਧ ਦੁੱਖ ਦੀ ਗੱਲ ਕਰੀਏ ਤਾਂ ਗਿੱਪੀ ਗਰੇਵਾਲ ਤੇ ਗੁਰਪ੍ਰੀਤ ਘੁੱਗੀ ਇੱਕ ਦੂਜੇ ਨੂੰ ਜੱਫੀ ਪਾ ਕੇ ਰੋਏ। ਫਿਰ ਜਿਹੜਾ ਬਿੰਨੂ ਢਿੱਲੋਂ ਗਲ ਲੱਗਿਆ ਤੇ ਉਸ ਤੋਂ ਬਾਅਦ ਜਿਹੜਾ ਕਰਮਜੀਤ ਅਨਮੋਲ, ਇਹ ਚਾਰੇ ਦੋਸਤ ਆਪਸ ਦੇ ਵਿੱਚ ਰੋਏ, ਬਹੁਤ ਜ਼ਿਆਦਾ ਰੋਏ। ਜਦੋਂ ਅਗਨੀ ਭੇਟ ਕੀਤੀ ਜਾ ਰਹੀ ਸੀ Jaswinder Bhalla ਜੀ ਦੀ ਦੇਹ ਨੂੰ, ਉਹਨਾਂ ਮੈਨੂੰ ਲੱਗਦਾ ਉਹਨਾਂ ਦਾ ਪੁੱਤ ਵੀ ਨਹੀਂ ਰੋਇਆ ਹੋਊਗਾ ਪੁਖਰਾਜ ਭੱਲਾ, ਕਿਉਂਕਿ ਦੋਸਤੋ ਇਹਨਾਂ ਚਾਰਾਂ ਦੀ ਗੱਲ ਕਰੀਏ ਆਪਾਂ, ਬਿੰਨੂ ਢਿੱਲੋਂ, ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ ਜਾਂ ਹਾਰਵੀ ਸੰਘਾ, ਕਰਮਜੀਤ ਅਨਮੋਲ, ਤਾਂ ਇਹਨਾਂ ਨੇ ਜਿਹੜਾ Jaswinder Bhalla ਜੀ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ, ਜਿਸ ਕਰਕੇ ਰੋਣਾ ਆਈ ਜਾਂਦਾ। ਬਹੁਤ ਸਮਾਂ ਇਹਨਾਂ ਨੇ ਇਕੱਠਾ ਬਿਤਾਇਆ।
ਇਕੱਠਾ ਬਿਤਾਇਆ।
ਮੋਹਾਲੀ ਦੇ ਬਲੌਂਗੀ ਏਰੀਏ ਦੇ ਵਿੱਚ ਆਪਾਂ ਮੌਜੂਦ ਹਾਂ ਤੇ ਕੁਝ ਟਾਈਮ ਦੇ ਵਿੱਚ ਹੀ Jaswinder Bhalla ਜੀ ਨੂੰ ਅੰਤਿਮ ਜਿਹੜੀ ਰਸਮ, ਉਹਨਾਂ ਦੀ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ ਤੇ ਅਗਨੀ ਭੇਟ ਕੀਤੀ ਜਾਊਗੀ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਸਰੀਰ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਊਗਾ। ਬਹੁਤ ਪੰਜਾਬੀ ਇੰਡਸਟਰੀ ਦੇ ਨਾਮੀ ਆਪਾਂ ਕਲਾਕਾਰ, ਸਿੰਗਰ ਕਹਿ ਦਈਏ ਹੈ ਨਾ, ਉਹ ਇੱਥੇ ਪਹੁੰਚੇ ਹੋਏ ਨੇ, ਕਿਉਂਕਿ Jaswinder Bhalla ਜੀ ਦਾ ਹਰੇਕ ਦੇ ਨਾਲ ਪਿਆਰ ਸੀ। ਉਹ ਕਿਸੇ ਨੂੰ ਵੱਡਾ ਨਹੀਂ ਸਮਝਦੇ ਸੀ, ਕਿਸੇ ਨੂੰ ਛੋਟਾ ਨਹੀਂ ਸਮਝਦੇ ਸੀ, ਹਰੇਕ ਹਰੇਕ ਨੂੰ ਹੀ ਜਿਹੜਾ ਹੱਸ ਹੱਸ ਕੇ ਮਿਲਦੇ ਸੀ, ਵਧੀਆ ਸੁਭਾਅ ਸੀ ਉਹਨਾਂ ਦਾ। ਤਾਂ ਇੱਧਰ ਸਾਹਮਣੇ ਜਿਹੜਾ ਪੁਖਰਾਜ ਭੱਲਾ, Jaswinder Bhalla ਜੀ ਦਾ ਜਿਹੜਾ ਪੁੱਤ ਆ, ਇਕਲੌਤਾ ਪੁੱਤ, ਤੇ ਇੱਕ ਉਹਨਾਂ ਦੀ ਇੱਕ ਧੀ ਆ ਜਿਹੜੀ, ਦੋਵੇਂ ਜੱਫੀ ਪਾ ਕੇ ਰੋਂਦੇ ਹੋਏ ਨੇ। ਤੇ ਉਹਨਾਂ ਦੀ ਧੀ ਵੀ ਜਿਹੜੀ ਨਾਰਵੇ ਤੋਂ ਕੱਲ੍ਹ ਹੀ ਵਾਪਸ ਆਈ ਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੇਰਾ ਪਿਤਾ ਜਿਹੜਾ Jaswinder Bhalla ਜੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਅਕਾਲ ਚਲਾਣਾ ਕਰ ਗਏ ਨੇ। ਤੇ ਹੋਰ ਮੈਂ ਕੀ ਗੱਲ ਕਰਾਂ ਵੀ ਬੀ ਐਨ ਸ਼ਰਮਾ ਸਾਹਿਬ ਤੇ ਹੋਰ ਵੀ ਜਿਹੜੇ ਕਾਫੀ ਨਾਮੀ ਜਿਹੜੇ ਸਿੰਗਰ ਐਕਟਰ ਨੇ, ਉਹ ਸਾਰੇ ਇਸ ਵੇਲੇ ਇੱਥੇ ਪਹੁੰਚੇ ਹੋਏ ਨੇ। ਗਿੱਪੀ ਗਰੇਵਾਲ Jaswinder Bhalla ਨੂੰ ਆਪਣੇ ਪਿਓ ਵਾਂਗ ਸਮਝਦਾ ਸੀ ਤੇ ਉਹਨਾਂ ਦੀ ਚਿਤਾ ਵਾਸਤੇ ਸਾਹਮਣੇ ਤੁਸੀਂ ਵੇਖ ਰਹੇ ਹੋ ਵੀ ਲੱਕੜਾਂ ਵੀ ਉਹੀ ਇਕੱਠੀਆਂ ਕਰ ਰਿਹਾ। ਕੱਲ੍ਹ ਇੱਕ ਪੋਸਟ ਵੀ ਪਾਈ ਸੀ ਤੇ ਗਿੱਪੀ ਗਰੇਵਾਲ ਨੇ ਕਿਹਾ ਸੀ ਕਿ ਮੇਰਾ Jaswinder Bhalla ਮੇਰੇ ਪਿਓ ਵਰਗਾ ਸੀ, ਪੰਜਾਬੀ ਇੰਡਸਟਰੀ ਦਾ ਮੈਂ ਉਹਨੂੰ ਪਿਓ ਹੀ ਮੰਨਦਾ ਸੀਗਾ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਮਾੜੇ ਸਮੇਂ ਦੇ ਵਿੱਚ ਸਾਥ ਦਿੱਤਾ। ਅਸੀਂ ਬਹੁਤ ਇਕੱਠੀਆਂ ਫਿਲਮਾਂ ਜਿਹੜੀਆਂ ਕੀਤੀਆਂ ਨੇ, ਆਉਣ ਵਾਲੀ ਕੈਰੀ ਔਨ ਜੱਟਾ ਫੋਰ ਵੀ ਅਸੀਂ ਇਕੱਠੀ ਕਰਨੀ ਸੀ। ਅਸੀਂ ਗਏ ਸੀ Jaswinder Bhalla ਜੀ ਦੇ ਕੋਲ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਹਾਮੀ ਵੀ ਭਰੀ ਸੀ ਵੀ ਅਸੀਂ ਜਿਹੜਾ ਇਕੱਠੇ ਕਰਾਂਗੇ ਫਿਲਮਾਂ, ਪਰ ਦੋਸਤੋ ਉਸ ਤੋਂ ਪਹਿਲਾਂ ਹੀ ਜਿਹੜਾ Jaswinder Bhalla ਜੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਆ ਤੁਸੀਂ ਸਾਹਮਣੇ ਇੱਕ ਤਸਵੀਰ ਵੇਖ ਰਹੇ ਹੋ Jaswinder Bhalla ਜੀ ਦੀ, ਜਿਹੜਾ ਦੇਹ ਵਾਸਤੇ ਅੰਤਿਮ ਸੰਸਕਾਰ ਵਾਸਤੇ ਜਿਹੜੀਆਂ ਲੱਕੜਾਂ ਤਿਆਰ ਕੀਤੀਆਂ ਜਾ ਰਹੀਆਂ ਨੇ, ਚਿਤਾ ਤਿਆਰ ਕੀਤੀ ਜਾ ਰਹੀ ਆ। ਤੇ ਗਿੱਪੀ ਗਰੇਵਾਲ ਅਲਾਪ ਸਿਕੰਦਰ ਜੋ ਸਰਦੂਲ ਸਿਕੰਦਰ ਦਾ ਪੁੱਤਰ ਹੈ, ਉਹ ਜਿਹੜੇ ਚਿਤਾ ਤਿਆਰ ਕਰ ਰਹੇ ਨੇ। ਤਾਂ ਇੱਧਰ ਜਿਹੜਾ ਲੋਕ ਨੇ ਉਹਨਾਂ ਨੂੰ ਚਾਹੁਣ ਵਾਲੇ ਨੇ, ਇਹਨਾਂ ਵਿੱਚ ਹੀ ਕਈ ਮਸ਼ਹੂਰ ਐਕਟਰ ਨੇ, ਕਈ ਮਸ਼ਹੂਰ ਅਦਾਕਾਰ ਕਹਿ ਦਈਏ ਨਾ ਆਪਾਂ, ਸਿੰਗਰ ਕਹਿ ਦਈਏ, ਤਾਂ ਤਕਰੀਬਨ ਸਾਰੇ ਪਹੁੰਚੇ ਆ। ਰੇਸ਼ਮ ਅਨਮੋਲ ਦੀ ਗੱਲ ਕਰੀਏ, ਬੀ ਐਨ ਸ਼ਰਮਾ ਦੀ ਗੱਲ ਕਰੀਏ, ਬਿੰਨੂ ਢਿੱਲੋਂ, ਕਰਮਜੀਤ ਅਨਮੋਲ, ਗਿੱਪੀ ਗਰੇਵਾਲ, ਤਕਰੀਬਨ ਸਾਰੇ ਹੀ ਜਿੰਨੇ ਵੀ ਕਲਾਕਾਰ ਨੇ ਉਹ ਇੱਥੇ ਪਹੁੰਚੇ ਹੋਏ ਨੇਗੇ। Jaswinder Bhalla ਜੀ ਦੀ ਦੇਹ ਨੂੰ ਅਗਨੀ ਭੇਟ ਕਰਤੀ ਉਹਨਾਂ ਦੇ ਪੁੱਤਰ ਪੁਖਰਾਜ ਭੱਲਾ ਨੇ। ਤੁਸੀਂ ਸਾਹਮਣੇ ਵੇਖ ਰਹੇ ਹੋ ਜਿਹੜਾ ਹੁਣ ਅੱਗ ਲੱਗ ਗਈ ਹੈ ਨਾ, ਕੁਝ ਟਾਈਮ ਦੇ ਬਾਅਦ ਹੀ ਜਿਹੜਾ Jaswinder Bhalla ਜੀ ਪੰਜ ਤੱਤਾਂ ਦੇ ਵਿੱਚ ਵਿਲਨ ਹੋ ਜਾਣਗੇ, ਉਹਨਾਂ ਦਾ ਸਰੀਰ ਹੈ ਜਿਹੜਾ ਮਿੱਟੀ ਦੇ ਵਿੱਚ ਮਿਲ ਜਾਊਗਾ, ਪਰ ਉਹ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਹੱਸਦੇ ਵਸਦੇ ਰਹਿਣਗੇ, ਕਿਉਂਕਿ ਜਿਹੜੇ ਰੋਲ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਕੀਤੇ ਨੇ, ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਲੋਕਾਂ ਦੇ ਦਿਲਾਂ ਦੇ ਵਿੱਚ ਨਾ ਹਾਸਾ ਜਗਾਇਆ, ਮੂੰਹ ਤੇ ਮੁਸਕਰਾਹਟ ਲਿਆਂਦੀ ਆ। ਤਾਂ ਬਹੁਤ ਹੀ ਇੱਕ ਵਧੀਆ ਇਨਸਾਨ ਸੀ Jaswinder Bhalla ਜੀ। ਇੱਧਰ ਗਿੱਪੀ ਗਰੇਵਾਲ, ਹਾਰਵੀ ਸੰਘਾ, ਕਰਮਜੀਤ ਅਨਮੋਲ ਤੇ ਬਾਕੀ ਹੋਰ ਕਈ ਨਾਮੀ ਜਿਹੜੇ ਸਟਾਰ ਇਕੱਠੇ ਖੜੇ ਨੇ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਵੱਡਾ ਦੁੱਖ ਲੱਗਿਆ। ਕਾਫੀ ਲੰਬੇ ਸਮੇਂ ਤੋਂ ਗੱਲ ਕਰੀਏ ਆਪਾਂ ਮੇਲ ਕਰਾ ਦੇ ਰੱਬਾ ਤੋਂ ਗਿੱਪੀ ਗਰੇਵਾਲ ਜਿਹੜਾ ਫਿਲਮਾਂ ਕਰਨ ਲੱਗਿਆ, ਉਦੋਂ ਤੋਂ ਹੀ Jaswinder Bhalla ਜੀ ਦੇ ਨਾਲ ਜੁੜਿਆ ਸੀ। ਤੇ ਇੱਧਰ ਮੁਹੰਮਦ ਸਦੀਕ ਜੀ ਵੀ ਜਿਹੜੇ ਪਹੁੰਚੇ ਨੇਗੇ, ਆਪਦੇ ਟਾਈਮ ਦੇ ਵਿੱਚ ਕਾਫੀ ਵੱਡੇ ਸਿੰਗਰ ਰਹੇ ਨੇ ਤੇ ਹੁਣ ਰਾਜਨੀਤਿਕ ਪਾਰਟੀ ਦੇ ਵਿੱਚ ਨੇ, ਐਮਪੀ ਵੀ ਨੇ।
ਮੁਹੰਮਦ ਸਦੀਕ ਹੈ ਨਾ।
ਤਾਂ ਇਹ ਵੀ ਜਿਹੜਾ Jaswinder Bhalla ਜੀ ਦੀ ਆਖਰੀ ਰਸਮ ਤੇ ਪਹੁੰਚੇ ਨੇਗੇ। ਬਾਕੀ ਹੋਰ ਕਈ ਸਟਾਰ ਪਹੁੰਚ।
ਹੋਏ ਹੋਏ ਹੋਏ, ਕਹਿੰਦੇ ਨੇ ਟੁਰ ਗਏ ਯਾਰ ਮੁਹੱਬਤਾਂ ਵਾਲੇ ਤੇ ਲੈ ਗਏ ਨਾਲ ਹੀ ਹਾਸੇ, ਦਿਲ ਨਹੀਂ ਲੱਗਦਾ ਯਾਰ ਮੁਹੰਮਦ ਜਾਈਏ ਕਿਹੜੇ ਪਾਸੇ।
ਬਸ ਬਿਲਕੁਲ।
ਠੀਕ ਹੈ, ਹੁਣ ਮਸਲਾ ਕਿ ਕਹਿਣ ਦਾ ਮਤਲਬ ਕਿ ਯਾਰ ਇੱਕ ਨਾ ਬ- ਸਮਝ ਲਓ ਕਿ ਇਹ ਬਹੁਤ ਵੱਡਾ ਲੋਸ ਹੋ ਗਿਆ ਹੈ।
ਉਹਨਾਂ ਨੇ ਨਹੀਂ ਕਿਹਾ ਕਿ ਲੱਖਾਂ ਕਰੋੜਾਂ ਦੇ ਚਿਹਰਿਆਂ ਤੇ ਜਿਹੜਾ ਖੁਸ਼ੀ ਲਿਆਉਣ ਵਾਲੇ ਤੇ ਉਹਨਾਂ ਦੇ ਦਿਲ 'ਚ ਵਸਣ ਵਾਲੇ, ਤੇ ਅੱਜ ਜਿਹੜੇ ਨੇ ਮਨਾਂ ਮਿੱਟੀਆਂ ਥੱਲੇ ਢੇਰ ਹੋ ਗਏ ਨੇ।
ਹਾਏ ਹਾਏ,
ਆ ਇੰਨੀ ਕੁ ਜ਼ਿੰਦਗੀ ਹੈ, ਇਹ ਜ਼ਿੰਦਗੀ ਹੈ।
ਇਹ ਜ਼ਿੰਦਗੀ ਜੇ
ਜਦੋਂ ਇੰਜ ਦੀਆਂ ਚੀਜ਼ਾਂ ਵੇਖੋ ਨਾ, ਫਿਰ ਫਿਰ ਬੰਦੇ ਦੇ ਜ਼ਿਹਨ 'ਚ ਇਹ ਆਉਂਦਾ ਵਾ ਕਿ ਅਸੀਂ ਕਾਹਦੀ ਇੰਨੀ ਦੌੜ ਲਾਈ ਹੋਈ ਹੈ।
ਬੰਦਾ ਵੇਖ ਲਓ, ਠੀਕ। ਹਾਂ, ਠੀਕ ਹੈ। ਹੁਣ ਦੇਖੋ, ਕਹਿਣ ਦਾ ਮਤਲਬ ਮਾਲ ਦੌਲਤ, ਅੱਛਾ ਕਹਿੰਦੇ ਨੇ ਜ- ਜਦੋਂ ਬੰਦੇ ਦਾ ਆਖਰੀ ਟਾਈਮ ਆ ਜਾਵੇ ਨਾ, ਠੀਕ ਹੈ, ਤੇ ਬੰਦੇ ਨੂੰ ਪਤਾ ਚੱਲ ਜਾਂਦਾ ਹੈ ਕਿ ਬਸ ਮੇਰਾ ਆਖਰੀ ਟਾਈਮ ਆ ਗਿਆ। ਦੇਖ ਲਓ ਕਿ ਇੱਕ ਇਹ ਇੱਕ ਸਫ਼ਰ ਹੈ ਨਾ, ਇਹ ਮੁੱਕਣਾ ਹੀ ਮੁੱਕਣਾ ਹੈ।
ਬੰਦਾ ਆਪਣੀ ਜ਼ਿੰਮੇਦਾਰੀਆਂ ਸਾਰਾ ਕੁਝ ਛੱਡ ਦਿੰਦਾ।
ਹਾਂ
ਮਤਲਬ ਇੱਕ ਕਿੰਨੀ ਟੈਨਸ਼ਨ ਹੁੰਦੀ ਹੈ, ਸੁਬਹ ਉੱਠਣਾ ਹੈ, ਡਿਊਟੀ ਤੇ ਜਾਣਾ ਹੈ, ਕੰਮ ਕਰਨਾ ਹੈ, ਇਹ ਕਰਨਾ ਹੈ, ਉਹ ਕਰਨਾ ਹੈ।
ਹਾਂ
ਤੇ ਜਦੋਂ ਬੰਦਾ ਇਹ ਇੱਥੇ ਮਤਲਬ ਇੰਝ ਹੋਣ ਵਾਲਾ ਹੋਏ ਤਾਂ ਉਹ ਆਪਣੀਆਂ ਸਾਰੀਆਂ ਜ਼ਿੰਮੇਦਾਰੀਆਂ ਛੱਡ ਦਿੰਦਾ।
ਹਾਂ ਬਿਲ
ਉਦੋਂ ਕੋਈ ਸੋਚ ਨਹੀਂ, ਕੋਈ ਟੈਨਸ਼ਨ ਨਹੀਂ ਕਿ ਮੇਰੇ ਬੱਚੇ, ਮੇਰੇ ਬਾਹਰ ਅੰਦਰ ਕੁਛ ਨਹੀਂ ਰਹਿੰਦਾ।
ਅੱਛਾ, ਇੱਕ ਗੱਲ ਇੱਕ ਗੱਲ ਹੋਰ ਹੈ ਕਿ ਕਹਿੰਦੇ ਨੇ ਕਿ ਅਗਰ ਤੁਸੀਂ ਕਿਸੇ ਚੰਗੇ ਇਨਸਾਨ ਨੂੰ ਵੇਖਣਾ ਹੋਵੇ ਨਾ, ਤੇ ਉਹਦੇ ਮਰਨ ਤੋਂ ਬਾਅਦ ਉਹਦਾ ਜਨਾਜ਼ਾ ਵੇਖ ਲਓ।
ਹੂੰ।
ਕਹਿੰਦੇ ਨੇ ਜਿੰਨਾ ਵੱਡਾ ਉਹਦਾ ਜਨਾਜ਼ਾ ਹੋਏਗਾ ਨਾ, ਸਮਝ ਲਓ ਕਿ ਰੱਬ ਦੀ ਓਨੀ ਰਹਿਮਤ ਸੀ ਉਹਦੇ ਉੱਤੇ।
ਬਿਲਕੁਲ।
ਠੀਕ ਹੈ, ਕਿ ਉਹ ਬਹੁਤ ਚੰਗਾ ਇਨਸਾਨ ਸੀ। ਕਿਉਂ? ਚੰਗੇ ਇਨਸਾਨ ਦੇ ਨਾਲ ਸਾਰੀ ਦੁਨੀਆ ਲੱਗਦੀ ਹੈ ਨਾਲ।
ਬਿਲਕੁਲ।
ਠੀਕ ਹੈ, ਜਿਹੜਾ ਮਾੜਾ ਹੋਵੇ ਨਾ, ਫਿਰ ਲੋਕੀ ਕਹਿੰਦੇ ਨਹੀਂ ਇਹ ਮਾੜਾ ਹੈ। ਠੀਕ ਹੈ, ਹੁਣ ਤੁਸੀਂ ਦੇਖੋ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਲੋਕ ਕਿੱਥੇ ਪਿੱਛੇ ਤੱਕ, ਹਜੇ ਤਾਂ ਮਤਲਬ ਲੱਗਦਾ ਸਿਰਫ ਉਹਨਾਂ ਨੇ ਫਰੰਟ ਵਰਡੀ ਹੈ, ਜੇ ਕਿਤੇ ਕੈਮਰਾ ਘੁਮਾਉਂਦੇ ਨਾ ਤੇ ਪਤਾ ਚੱਲਣਾ ਸੀ ਕਿੱਥੇ ਕਿੱਥੇ ਤੱਕ ਆਵਾਮ ਪਹੁੰਚੀ ਹੋਈ ਹੈ।
ਜਗ੍ਹਾ ਨਹੀਂ ਸੀ ਆ ਵਾਕਿਆ। ਥੋੜਾ ਕਿੱਥੋਂ ਤੱਕ ਬਾਹਰ ਤੀਕਰ ਦੁਨੀਆ ਪਹੁੰਚੀ ਹੋਣੀ।
ਠੀਕ ਹੈ ਯਾਰ, ਇਹਦਾ ਮਤਲਬ ਕਿ ਸਾਰੇ ਭੱਲਾ ਜੀ ਨੂੰ ਚਾਹਣ ਵਾਲੇ ਸੀ ਨਾ।
ਚਾਹਣ ਵਾਲੇ ਸੀ ਬਿਲਕੁਲ।
ਠੀਕ ਹੈ, ਭੱਲਾ ਜੀ ਨੇ ਕਿਸੇ ਨਾਲ ਜ਼ਿਆਦਤੀ ਨਹੀਂ ਨਾ ਕੀਤੀ।
ਇੱਕ
ਥਾਂ ਸਾਰੀ ਦੇਖ ਲਓ ਕਿੱਥੋਂ ਕਿੱਥੋਂ ਲੋਕ ਆਏ ਨੇ।
ਉਹਨਾਂ ਨੇ ਉਹਨਾਂ ਨੇ ਕਿੰਨੀ ਗੱਲ ਕੀਤੀ, ਉਹਨਾਂ ਨੇ ਕਿਹਾ ਗੁਰਪ੍ਰੀਤ ਘੁੱਗੀ, ਫਿਰ ਉਸ ਬਾਅਦ ਕਰਮਜੀਤ ਅਨਮੋਲ, ਇਹ ਸਾਰੇ ਇਕੱਠੇ ਹੋਏ ਤੇ ਜਦੋਂ ਇੱਕ ਦੂਸਰੇ ਦੇ ਗਲੇ ਲੱਗੇ ਤੇ ਬੜਾ ਰੋਏ।
ਠੀਕ ਹੈ, ਹਾਏ ਹਾਏ।
ਮਤਲਬ ਇੱਕ ਉਹ ਇੱਕ ਪਿਆਰ ਦਾ ਰਿਸ਼ਤਾ, ਇੱਕ ਅਹਿਸਾਸ ਦਾ ਰਿਸ਼ਤਾ ਹੁੰਦਾ।
ਅੱਛਾ, ਨਹੀਂ,
ਮਤਲਬ ਇੱਕ ਬੰਦਾ ਜਿਹੜਾ ਤੁਹਾਡੇ ਨਾਲ, ਜਿਹਦੇ ਨਾਲ ਰਹੇ ਹੋਵੋ ਤੁਸੀਂ, ਗੱਲਬਾਤ ਕੀਤੀ ਹੋਏ, ਕੰਮ ਕੀਤਾ ਹੋਏ, ਪਿਆਰ ਅਹਿਸਾਸ ਹੋ ਜਾਂਦਾ ਉਹਦੇ ਨਾਲ।
ਹੁਣ ਦੇਖੋ ਗਿੱਪੀ ਭਾਜੀ ਨੇ ਕੀ ਕਿਹਾ ਕਿ ਗਿੱਪੀ ਭਾਜੀ ਨੇ ਸਟੇਟਸ ਵੀ ਲਾਇਆ ਸੀਗਾ, ਮੈਂ ਦੇਖਿਆ, ਉਹਨਾਂ ਨੇ ਦੇਖਿਆ, ਉਹਨੇ ਕਿਹਾ ਮੇਰੇ ਪਿਓ ਵਰਗਾ ਸੀਗਾ, ਠੀਕ ਹੈ।
ਮੇਰੇ ਪਿਓ ਵਰਗੇ ਮੈਂ ਕਿੰਨੀ ਰਿਸਪੈਕਟ ਸੀ।
ਇਟਸ ਮੀਨ ਕਿ ਯਾਰ ਦੇਖੋ ਕਿੰਨੀ ਰਿਸਪੈਕਟ ਹੈ, ਠੀਕ ਹੈ। ਔਰ ਮੈਂ ਵਿੱਚ ਜਦੋਂ ਨਾ ਅਹ, ਮੇਰਾ ਨਾ ਅਹ, ਦਿਲ ਬੜਾ ਨਰਮ ਜਿਹਾ ਯਾਰ, ਠੀਕ ਹੈ। ਜਦੋਂ ਮੈਨੂੰ ਵਿੱਚੋਂ ਵੀਡੀਓ ਦੇ ਵਿੱਚ ਉਹਨੇ ਕਿਹਾ ਸੀ ਨਾ ਕਿ ਉਹਨਾਂ ਦੀ ਬੇਟੀ ਜਦੋਂ ਨਾਰਵੇ ਤੋਂ ਵਾਪਸ ਆਈ ਹੈ, ਯਾਰ ਮੈਂ ਨਾ ਇਹ ਚੀਜ਼ ਨੂੰ ਆਪਣਾ ਜੱਜਮੈਂਟ ਕਰਨ ਦਿਆ ਸੀਗਾ ਕਿ ਜਦੋਂ ਉਹਨਾਂ ਦੀ ਧੀ ਆਈ ਹੋਏਗੀ, ਘਰ ਆ ਕੇ ਵੇਖਿਆ ਕਿ ਉਹਨੇ ਕਿਹਾ ਮੈਂ ਤੇ ਯਤੀਮ ਹੋ ਗਈ, ਠੀਕ ਹੈ, ਮੇਰਾ ਤੇ ਵੇਹੜਾ ਉੱਜੜ ਗਿਆ, ਠੀਕ ਹੈ।
ਹੂੰ ਬਿਲਕੁਲ।
ਉਹ ਉਹ ਲਮਹਾਤ ਕੀ ਹੋਣਗੇ ਕਿ ਜਦੋਂ ਇੱਕ ਧੀ ਬਾਹਰੋਂ ਆਈ ਹੋਏਗੀ ਚਾਵਾਂ ਚਾਵਾਂ ਨਾਲ, ਉਹ ਜਦੋਂ ਆਂਦੀ ਹੋਏਗੀ, ਠੀਕ ਹੈ, ਭੱਲਾ ਜੀ ਆਪਣੀ ਧੀ ਨੂੰ ਜੱਫੀ ਪਾਉਂਦੇ ਹੋਣਗੇ, ਠੀਕ ਹੈ, ਤੇ ਹੁਣ ਉਹ ਵਿਚਾਰੀ, ਆਏ ਹਾਏ
ਉਹ ਕਹਿੰਦੇ ਨਾ, ਮਤਲਬ ਉਹ ਇੱਕ ਮਾਂ ਪਿਓ ਦਾ ਅਹਿਸਾਸ ਪਿਆਰ ਹੀ ਬੜਾ ਹੁੰਦਾ, ਤੇ ਜਦੋਂ ਮੈਂ ਸਮਝੋ ਇੱਕ ਸਿਰ ਦੇ ਉੱਤੋਂ ਸਾਇਆ ਉੱਠ ਜਾਵੇ ਤੇ ਉਹ ਚੀਜ਼ਾਂ, ਬੜੀਆਂ ਚੀਜ਼ਾਂ ਤੋਂ ਬੰਦਾ ਮਹਿਰੂਮ ਹੋ ਜਾਂਦਾ ਹੈ। ਮਤਲਬ ਉਹ ਪਿਆਰ ਤੇ ਅਹਿਸਾਸ ਤੁਹਾਨੂੰ ਕਦੀ ਜ਼ਿੰਦਗੀ 'ਚ ਦੁਬਾਰਾ ਨਹੀਂ ਲੱਭ ਸਕਦੇ।
ਆਏ ਹਾਏ
ਐਵੇਂ ਤੇ ਨਹੀਂ ਕਹੀਦਾ ਕਿ ਮਾਂ ਪਿਓ ਇੱਕ ਬਹੁਤ ਹੀ ਕੀਮਤੀ ਸਰਮਾਇਆ ਨੇ, ਇੱਕ ਬਹੁਤ ਹੀ ਕੀਮਤੀ ਤੋਹਫਾ ਨੇ, ਉਹਨੂੰ ਹਮੇਸ਼ਾ ਸੰਭਾਲ ਕੇ ਰੱਖਣਾ ਚਾਹੀਦਾ।
ਆਏ ਹਾਏ ਆਏ ਹਾਏ।
ਤੇ ਜਦੋਂ ਇਹ ਤੁਰ ਜਾਂਦੇ ਨੇ ਤੇ ਫਿਰ ਬੰਦੇ ਨੂੰ ਨਾ ਉਹ ਉਹਨਾਂ ਚੀਜ਼ਾਂ ਦੀ ਕਮੀ ਮਹਿਸੂਸ ਹੁੰਦੀ ਹੈ।
ਅੱਛਾ ਦੇਖ ਲੈ, ਕਹਿੰਦੇ ਨੇ ਤੇ ਅਗਰ ਧੀਆਂ ਨਾ ਨਾ ਹੋਣ ਤੇ ਪਤਾ ਹੀ ਨਾ ਚੱਲੇ ਕਿ ਘਰ 'ਚ ਕੋਈ ਮਈਅਤ ਪਈ ਹੈ, ਠੀਕ ਹੈ, ਕਿਉਂ ਧੀਆਂ ਹੀ ਵੈਣ ਪਾਉਂਦੀਆਂ ਨੇ, ਠੀਕ ਹੈ।
ਮੈਂ ਬਿਲਕੁਲ ਬਿਲਕੁਲ।
ਓਏ ਹੋਏ। ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।